ਕੁਰਾਲੀ ਦੇ ਨੇੜੇ ਇੱਕ ਪਿੰਡ ਹੈ, ਨਦੀ ਦੇ ਕੰਢੇ, ਦਸਾਰਨਾ ਪਿੰਡ। ਮੇਰੀਆਂ ਅੱਖਾਂ ਸਾਹਮਣੇ ਪੁਲ ਬਣਿਆ, ਉਹ ਸਾਰਾ ਪਿੰਡ ਟੁੱਟ ਜਾਂਦਾ ਸੀ ਜਦੋਂ ਬਰਸਾਤ ਆਉਂਦੀ ਸੀਗੀ ਨਦੀ ਭਰ ਕੇ। ਉੱਥੋਂ ਦਾ ਇੱਕ ਮੁੰਡਾ ਸੀਗਾ, ਦਿਹਾੜੀਦਾਰਾਂ ਦਾ ਮੁੰਡਾ, ਜਿਹਨੇ ਨਿਸ਼ਚਾ ਕੀਤਾ ਕਿ ਮੈਂ ਜ਼ਿੰਦਗੀ 'ਚ ਕੁਝ ਕਰਨਾ ਹੈ, ਤੇ ਉਸ ਬੰਦੇ ਨੇ ਹਾਕੀ ਦਾ ਵਰਲਡ ਕੱਪ ਜਿੱਤਿਆ। ਅਸੀਂ ਕਿਹਾ ਵੀ ਇਹ ਤੇ ਫਿਲਮ ਬਣਨੀ ਚਾਹੀਦੀ ਹੈ। ਉਹ ਤੇ ਫਿਲਮ ਬਣੀ ਹਰਜੀਤਾ। ਕੋਸ਼ਿਸ਼ ਕੀਤੀ, ਪ੍ਰੋਡਿਊਸਰ ਲੱਭੇ, ਸਾਰੇ ਬੰਦੇ ਮਨਾਏ। ਅਸੀਂ ਆਪਣੇ ਹੀਰੋ ਨੂੰ ਕਿਹਾ ਕਿ ਤੇਰਾ weight ਘੱਟ ਹੋਣਾ ਚਾਹੀਦਾ ਹੈ। ਉਸ ਬੰਦੇ ਨੇ ਆਪਣਾ 14 ਕਿਲੋ weight ਘੱਟ ਕੀਤਾ, ਸਾਰਾ ਕੁਝ ਕੀਤਾ, ਪਰ ਫਿਲਮ ਦੇਖਣ ਕੋਈ ਨਹੀਂ ਗਿਆ। ਜਦੋਂ ਬੰਦਾ ਉਹ ਚੁਟਕਲਿਆਂ ਦੀ ਫਿਲਮ ਲੈ ਕੇ ਆਉਂਦਾ, ਉਹੀ ਬੰਦਾ, ਉਹੀ ਟੀਮ, ਤਾਂ ਸਿਨੇਮੇ ਭਰ ਜਾਂਦੇ। ਇਹਦਾ ਮਤਲਬ ਕਿਤੇ ਨਾ ਕਿਤੇ ਕਮੀ ਸਾਡੇ 'ਚ ਹੈ ਨਾ। ਫਿਰ ਸਾਨੂੰ ਲੱਗਿਆ ਆਪਣੇ ਸਮਿਆਂ ਦੀ ਸਭ ਤੋਂ ਮਹਿੰਗੀ ਫਿਲਮ ਇੱਕ ਆਈ, ਸਾਨੂੰ ਲੱਗਿਆ ਕਿ ਆਪਣੀ ਜਨਰੇਸ਼ਨ ਨੂੰ ਦੱਸੀਏ ਕਿ ਪਹਿਲਾ ਪਰਮਵੀਰ ਚੱਕਰ ਕਿਹਨੂੰ ਮਿਲਿਆ ਪੰਜਾਬ 'ਚ। ਮੋਗੇ ਜ਼ਿਲ੍ਹੇ ਦਾ ਉਹ ਸਾਡਾ ਸੂਰਬੀਰ ਸੂਬੇਦਾਰ ਜੋਗਿੰਦਰ ਸਿੰਘ, ਅਸੀਂ ਉਹ ਤੇ ਫਿਲਮ ਬਣਾਈ। ਉਸ ਟਾਈਮ ਉਹ ਸਭ ਤੋਂ ਵੱਡੀ ਫਿਲਮ ਸੀ, 22 ਕਰੋੜ ਦੀ ਫਿਲਮ ਬਣੀ। ਤੇ ਕਮਾਲ ਦੀ ਗੱਲ, ਉਹ ਫਿਲਮ ਨੂੰ ਬਣਾਉਂਦੇ ਬਣਾਉਂਦੇ ਦੋ ਬੰਦੇ ਮੁੱਕ ਗਏ। ਦਰਾਸ ਵਿੱਚ ਸ਼ੂਟਿੰਗ ਕਰਨ ਗਏ ਲੇਹ ਲਦਾਖ ਤੋਂ ਅੱਗੇ, ਉੱਥੇ ਆਕਸੀਜਨ ਘਟ ਗਈ, ਇੱਕ ਬੰਦੇ ਦੀ ਡੈਥ ਹੋ ਗਈ। ਫਿਰ ਮੇਘਾਲਿਆ ਸ਼ੂਟਿੰਗ ਕਰਨ ਗਏ, ਉਹ ਖਾਈ 'ਚ ਗੱਡੀ ਡਿੱਗ ਪਈ, ਉੱਥੇ ਮੁੰਡੇ ਦੀ ਡੈਥ ਹੋ ਗਈ। ਨੌਜਵਾਨ ਮੁੰਡੇ ਮਰ ਗਏ ਦੋਵੇਂ, ਪਰ ਫਿਲਮ ਦੇਖਣ ਕੋਈ ਨਹੀਂ ਗਿਆ। ਭਾਜੀ, ਜਿਨ੍ਹਾਂ ਨੇ 22 ਕਰੋੜ ਰੁਪਇਆ ਲਾਇਆ ਸੀ ਆਪਣੀ ਜ਼ਿੰਦਗੀ ਦੀ ਕਮਾਈ। ਇਸ ਕਰਕੇ ਮੈਂ ਕਹਿਣਾ ਕਿ ਜਦੋਂ ਉਹੀ ਬੰਦੇ ਦੂਜੀਆਂ ਫਿਲਮਾਂ ਲੈ ਕੇ ਆਏ, ਹਾ ਹਾ ਹੀ ਹੀ ਹੋ ਗਿਆ, ਸਾਰੇ ਹੱਸ ਚਲੇ ਗਏ। ਇਹ ਸਮਾਂ ਬਦਲਿਆ ਡਾਕਟਰ ਸਾਹਿਬ। ਸਮਾਂ ਕੀ ਸੀ? ਜਦੋਂ ਅਸੀਂ ਛੋਟੇ ਸੀ, ਤੁਸੀਂ ਸਾਰੇ ਛੋਟੇ ਸੀ, ਉਦੋਂ ਸਾਡੇ ਜਿਹੜਾ ਘਰ ਦਾ ਵੱਡਾ ਸੀ, ਜਿਹਨੂੰ ਆਪਾਂ ਪੰਜਾਬੀ 'ਚ ਲਾਣੇਦਾਰ ਕਹਿੰਦੇ ਆ, ਉਹ ਲਾਣੇਦਾਰ ਦੱਸਦਾ ਸੀ, "ਪੁੱਤ, ਤੂੰ ਪਲੱਸ 2 ਕਰ ਲਈ, ਹੁਣ ਤੂੰ ਬੀਏ ਕਰ, ਆਪਾਂ ਫਲਾਣੇ ਖੇਤ 'ਚ ਕੀ ਬੀਜਣਾ ਹੈ? ਪੁੱਤ, ਫਲਾਣੇ ਦਾ ਵਿਆਹ ਹੈ, ਉੱਥੇ ਕੌਣ ਕੌਣ ਜਾਊਗਾ, ਉਹਨੂੰ ਮੈਂ ਕੱਪੜੇ ਲਿਆ ਕੇ ਦੇਣਾ ਹੈ, ਆਪਾਂ ਨੇ ਉੱਥੇ ਕਿੰਨਾ ਸ਼ਗਨ ਦੇਣਾ ਹੈ।" ਉਹ ਘਰ ਦਾ ਵੱਡਾ ਤੈਅ ਕਰਦਾ ਸੀਗਾ। ਆਪਾਂ ਵੋਟ ਕਿਹਨੂੰ ਪਾਉਣੀ ਹੈ, ਕੋਈ ਵੋਟਾਂ ਹੋਣ, ਉਹ ਵੀ ਘਰ ਦਾ ਵੱਡਾ ਤੈਅ ਕਰਦਾ ਸੀਗਾ। ਪਰ ਅੱਜ ਘਰ ਦਾ ਵੱਡਾ ਨਹੀਂ, ਘਰ ਦਾ ਸਭ ਤੋਂ ਛੋਟਾ ਤੈਅ ਕਰਦਾ ਹੈ। ਜਿਹਦੇ ਕੋਲ ਕੋਈ ਐਕਸਪੀਰੀਅੰਸ ਨਹੀਂ ਹੈ, ਉਹ ਤੈਅ ਕਰਦਾ ਹੈ। ਇਸ ਕਰਕੇ ਇੱਥੇ ਫਿਰ ਕੁਝ ਵੀ ਚੱਲ ਜਾਂਦਾ ਹੈ। ਸੋ ਸਿਨੇਮਾ, ਬੇਸਿਕਲੀ ਸਿਨੇਮਾ ਮਾੜੀ ਚੀਜ਼ ਨਹੀਂ ਹੈ, ਪਰ ਸਿਨੇਮੇ ਵਿੱਚ ਜਿਹੜੇ ਚੰਗੇ ਲੋਕ ਨੇ, ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਭੁੱਲ ਗਏ।